ਮੇਰੇ ਦਰਸ਼ਕਾਂ ਨੂੰ ਇੱਕ ਗੱਲ ਦੱਸੋ, ਮੈਨੂੰ ਵੀ ਦੱਸੋ, ਜਦੋਂ ਤੁਸੀਂ ਖੇਡਦੇ ਹੁੰਦੇ ਸੀ ਨਾ ਤੇ ਲੱਗਦਾ ਹੁੰਦਾ ਵੀ ਦੁੱਲਾ ਹੁਣ ਵੀ ਡਿੱਗ ਪਿਆ, ਹੁਣ ਵੀ ਡਿੱਗ ਪਿਆ, ਹੁਣ ਵੀ ਡਿੱਗ ਪਿਆ, ਪਰ ਸੂਰਮੇ ਨੇ ਕਬੱਡੀਆਂ ਪਾਈ ਜਾਣੀਆਂ, ਪਾਈ ਜਾਣੀਆਂ।
ਹਾਂਜੀ। ਹਾਂਜੀ।
ਕੀ ਰੀਜ਼ਨ ਸੀ? ਸਾਹ ਵੀ ਚੜਿਆ ਹੁੰਦਾ ਸੀਗਾ, ਫੇਰ ਕਹਿਣਾ ਡਿੱਗ ਡਿੱਗ ਕੇ, ਡਿੱਗ ਡਿੱਗ ਕੇ ਆਉਂਦਾ, ਆਉਣਾ ਡਿੱਗ ਕੇ ਹੀ ਆ ਲਾਈਨ ਤੇ, ਲਾਈਨ ਤੇ ਆ ਕੇ ਡਿੱਗ ਪੈਂਦਾ ਸੀ।
ਹਾਂਜੀ। ਹਾਂਜੀ। ਉਹ ਬਾਈ ਇੱਦਾਂ ਹੁੰਦਾ ਸੀ ਵੀ ਚਲੋ ਸਾਹ ਤਾਂ ਜਿੰਨਾ ਹੁਣ ਚੜ੍ਹਨਾ, ਜਾਂ ਲੈਵਲ ਇੱਕ ਟਿਕ ਗਿਆ ਨਾ, ਵੀ ਜ਼ੋਰ ਤਾਂ ਲੱਗਣਾ ਪਹਿਲੇ ਰੇਡ ਤੋਂ ਸ਼ੁਰੂ ਹੋ ਜਾਂਦਾ, ਵੀ ਜਦੋਂ ਤੁਸੀਂ ਵੱਧ ਕਬੱਡੀਆਂ ਪਾਉਣੀਆਂ ਜਾਂ ਰੇਡਰ ਦੋ ਆ ਜਾਂ ਕਿੱਦਾਂ ਨਾ, ਫਿਰ ਇਹ ਹੁੰਦਾ ਵੀ ਹੁਣ ਇਹ ਤੋਂ ਬਾਅਦ ਕੀ ਹੋ ਚੱਲਿਆ ਜੀ, ਵੀ ਤੁਰੇ ਚੱਲੋ।
ਕੀ ਚੱਕਰ ਸੀ? ਰਾਈਟ। ਰਾਈਟ। ਹਾਂ।
ਹੁਣ ਤਾਂ ਜਾਫੀਆਂ ਨੂੰ ਵੀ ਸ਼ੌਕ ਪੈ ਗਿਆ, ਜਦੋਂ ਇੱਕ ਰੇਡਰ ਵੱਧ ਕਬੱਡੀਆਂ ਪਾਉਂਦਾ ਨਾ, ਉਦੋਂ ਜਾਫੀ ਵੀ ਕਹਿੰਦੇ ਯਾਰ ਲੱਗਣਾ ਨਹੀਂ, ਫੜ ਨਹੀਂ ਹੋਣਾ, ਕੋਈ ਨਹੀਂ, ਜ਼ੋਰ ਕਰਾ ਲਓ ਜਾਂ ਕਿੱਦਾਂ ਨਾ।
ਹਾਂ। ਰਾਈਟ। ਬਿਲਕੁਲ।
ਫਿਰ ਇਹ ਹੁੰਦਾ ਵਾ ਵੀ ਹੁਣ ਇਹ ਤੋਂ ਬਾਅਦ ਜ਼ੋਰ ਹੋ ਨਹੀਂ ਚੱਲਿਆ, ਵੀ ਹੁਣ ਤੁਰੇ ਚੱਲੋ।
ਬਿਲਕੁਲ ਸਹੀ ਗੱਲ ਹੈ।
ਹਾਂਜੀ, ਬਸ ਇਹ ਮਨ ਹੀ ਮਾਰਨਾ ਪੈਂਦਾ ਹੁੰਦਾ ਜੀ।
ਬੜੀਆਂ ਕਬੱਡੀਆਂ ਪਾਈਆਂ, ਬਹੁਤ ਥਾਵਾਂ 'ਤੇ ਤੁਸੀਂ ਬੈਸਟ ਰਹੇ ਆ।
ਹਾਂਜੀ।
ਕਿੰਨੇ ਕੁ ਥਾਵਾਂ 'ਤੇ ਤੁਹਾਨੂੰ ਯਾਦ ਹੋਵੇ ਜੇ ਤੁਸੀਂ ਬੈਸਟ ਰਹੇ ਆ?
ਭਾਅ ਜੀ ਮੈਨੂੰ ਬੈਸਟ ਤਾਂ ਮੈਂ ਬਹੁਤ ਰਿਹਾ ਭਾਅ ਜੀ।
ਰਾਈਟ।
ਬੈਸਟ ਮੈਂ ਇੰਗਲੈਂਡ ਦਾ ਵੀ ਰਿਹਾ ਪਹਿਲੇ ਸੀ 2000 ਦਾ ਵੀ, 99 ਦਾ ਵੀ ਤਕਰੀਬਨ।
ਹੂੰ ਹੂੰ
ਫਿਰ ਮੈਂ ਟੋਰਾਂਟੋ ਦਾ ਵਰਲਡ ਕੱਪ ਦਾ ਜੀ, ਅਮਰੀਕਾ ਖੇਲਣ ਆਇਆ ਸੀ, ਉੱਥੇ ਦਾ ਬੈਸਟ ਰੇਡਰ ਹਾਂ ਜੀ।
ਕਿਆ ਬਾਤ ਹੈ।
ਬੈਸਟ ਤਾਂ ਮੈਂ ਬਹੁਤ ਰਿਹਾ ਭਾਅ ਜੀ, ਪਰ ਸਭ ਤੋਂ ਮੈਨੂੰ ਵੱਧ ਖੁਸ਼ੀ ਹੋਈ ਸੀ ਉਸ ਟਾਈਮ ਬੈਸਟ ਜਦੋਂ ਮੈਂ ਪਹਿਲਾਂ ਹਕੀਮਪੁਰ ਨਿਕਲਿਆ ਜੀ 2000 'ਚ।
2000 ਦੇ ਵਿੱਚ ਕਿਹੜੀ ਕਲੱਬ ਲਈ ਖੇਡਦੇ ਸੀ ਉਦੋਂ?
ਹਾਂਜੀ। ਉਦੋਂ ਅਸੀਂ ਮਹਾਰਾਜਾ ਰਣਜੀਤ ਸਿੰਘ ਕਲੱਬ ਲਈ ਖੇਡਦੇ ਸੀ।
ਕਿਆ ਬਾਤ ਹੈ, ਬੜੀ ਲੰਬੀ ਉਹਨਾਂ ਨੇ ਵੀ ਕਲੱਬ ਬਣਾਈ, ਕਾਫੀ ਸਾਲ ਬਣਾਉਂਦੇ ਰਹੇ ਟੀਮ ਉਹ।
ਹਾਂਜੀ। ਹਾਂਜੀ। ਹਾਂਜੀ ਹਾਂਜੀ, ਬਾਬੇ ਜੌਨਾ ਵੀ, ਜੌਨ ਵੀ ਸੀ ਆਪਣਾ, ਇਕੱਠੇ ਖੇਡੇ।
ਰਾਈਟ, ਬਿਲਕੁਲ ਜੀ, ਹਾਂਜੀ, ਅਮਰੀਕਾ ਵੱਲੋਂ ਇਕੱਠੇ ਹੋ ਕੇ ਬਣਾਉਂਦੇ ਸੀ, ਹਾਂਜੀ।
ਹਾਂਜੀ। ਹਾਂਜੀ, ਤਕਰੀਬਨ ਸਾਰੇ ਪਲੇਅਰ, ਲੱਖਾ ਵੀ, ਸੰਦੀਪ ਵੀ, ਤੁਸੀਂ ਵੀ ਸਾਰੇ।
ਰਾਈਟ। ਮੈਂ ਆਪ ਖੁਦ ਖੇਡਿਆ, ਹਾਂਜੀ, ਬਹੁਤ ਸਾਲ, ਹਾਂਜੀ।
ਹਾਂਜੀ, ਸਾਰੇ ਗਏ ਸੀ। ਉਦੋਂ ਮੈਨੂੰ 2000 ਸਕੂਟਰ ਮਿਲਿਆ ਸੀ, ਵੀ ਉਸ ਟਾਈਮ ਮੈਨੂੰ ਬੜੀ ਖੁਸ਼ੀ ਹੋਈ।
ਯਾ ਬਿਲਕੁਲ, ਕਿਆ ਬਾਤ ਹੈ। ਖੁਸ਼ੀ ਹੋਈ, ਇਹ ਹੁੰਦੀ ਆ, ਬਿਲਕੁਲ ਸਹੀ ਗੱਲ ਹੈ ਜੀ, ਜਦੋਂ ਬੈਸਟ ਨਿਕਲਦਾ।
ਹਾਂਜੀ, ਵੀ ਸਾਰੇ। ਹਾਂਜੀ ਹਾਂਜੀ।
ਤੇ ਇੱਕ ਮੈਨੂੰ ਕੋਈ ਵੀ ਤੁਸੀਂ ਹਰਜੀਤ ਬਾਜੇਖਾਨੇ ਨਾਲ ਕਦੀ ਖੇਡਣ ਦਾ ਮੌਕਾ ਮਿਲਿਆ ਤੁਹਾਨੂੰ?
ਹਾਂਜੀ। ਹਾਂਜੀ ਭਾਅ ਜੀ, ਮੈਨੂੰ ਤਕਰੀਬਨ ਮੈਂ ਉਦੋਂ 8-10 ਮੈਚ ਖੇਡਿਆ ਵਾਂ ਹਰਜੀਤ ਨਾਲ।
ਰਾਈਟ।
ਅਤੇ ਉਹ ਭਾਅ ਜੀ ਇੱਕ ਮੈਂ ਗਿਆ ਤਾਂ ਨੇਕੀ ਹੋਣਾ ਸ਼ਰਮਾ ਵਾਲਿਆਂ ਵੱਲੋਂ ਸੀ, ਵੀਰਾ ਨੇਕੀ ਸਾਰੇ ਨਾਨੂ ਹੁਣੀ ਇਕੱਠੇ ਅਸੀਂ ਇੱਕੋ ਹਾਂਜੀ, ਤੋ ਅਸੀਂ ਇਕੱਠੇ ਖੇਡਦੇ ਸੀ ਅਤੇ ਮੈਂ ਨਾਲ ਉਦੋਂ ਨਵਾਂ ਸੀ, ਮਿਕਸ ਅਪ ਨਹੀਂ ਹੁੰਦਾ ਸੀ, ਵੀ ਚਲੋ ਮੈਂ ਨਾ ਪੰਤ ਨੂੰ ਲੈ ਗਿਆ।
ਠੀਕ ਹੈ। ਨੇਕੀ ਚਾਚੇ ਵੱਲੋਂ। ਹਾਂ। ਹਾਂ। ਹੂੰ ਹੂੰ ਬਿਲਕੁਲ।
ਇਹਨਾਂ ਸੋਚਿਆ ਵੀ ਚਲੋ ਵੀ ਬੰਦੇ ਨਵੇਂ ਆ, ਠੀਕ ਆ।
ਹਾਂ, ਬਿਲਕੁਲ ਜੀ। ਹੂੰ
ਇਹਨਾਂ ਚੱਕ ਕੇ ਮੈਨੂੰ ਦੇ ਦਿੱਤਾ ਹਰਜੀਤ ਨੂੰ। ਹਰਜੀਤ ਨੇ ਰੇਡਰ ਮੰਗਿਆ, ਹਰਜੀਤ ਕੋਲ ਰੇਡਰ ਹੈ ਨਹੀਂ, ਮੈਨੂੰ ਦੇ ਦਿੱਤਾ।
ਹੂੰ ਹੂੰ
ਮੈਨੂੰ ਕਹਿੰਦੇ ਵੀ ਆਪਾਂ ਹਿਸਾਬ ਨਾਲ ਖੇਡਣੀ, ਵੀ ਰਿਸ਼ਤੇਦਾਰੀ ਆ ਅਤੇ ਮੈਚ ਨਾ ਆਏ ਆ ਵੀ ਇੱਦਾਂ।
ਹੂੰ ਯਾ
ਮੈਂ ਕਿਹਾ ਵੀ ਪੰਤ ਮੈਨੂੰ ਪੁੱਛਦਾ ਕਿੱਦਾਂ ਉਸਤਾਦ, ਮੈਂ ਕਿਹਾ ਨਹੀਂ, ਵੀ ਜਿਹੜਾ ਪਊਗਾ ਉਹੀ ਪਊਗਾ, ਵੀ ਆਪਾਂ ਵੀ ਪੂਰਾ ਜ਼ੋਰ ਮਾਰ ਕੇ ਖੇਡਣਾ ਨਾ।
ਹਾਂ। ਹਾਂ, ਬਿਲਕੁਲ। ਗਏ ਸੀ ਜਦੋਂ ਤੁਸੀਂ ਨੇਕੀ ਚਾਚੇ ਵੱਲੋਂ ਸਾਰੇ ਹੀ, ਤੇ ਉਹਨਾਂ ਨੇ ਉੱਧਰੋਂ ਉਹਨਾਂ ਨੂੰ ਰੇਡਰ ਦੀ ਲੋੜ ਸੀ ਹਰਜੀਤ ਨੇ ਉਹਨਾਂ ਨੂੰ, ਹਰਜੀਤ ਨੇ ਰੇਡਰ ਮੰਗਿਆ, ਉਹ ਤੁਹਾਨੂੰ ਰਿਪਲੇਸ ਕਰ ਲਿਆ।
ਨੇਕੀ ਹੁਣ ਦੇ ਦਿੱਤਾ ਮੈਨੂੰ ਹਰਜੀਤ ਨੂੰ। ਹਾਂਜੀ, ਹਰਜੀਤ ਨੇ ਰੇਡਰ ਮੰਗਿਆ। ਹਾਂਜੀ।
ਉਹ ਕਹਿੰਦੇ ਵੀ ਰਿਪਲੇਸ ਕਾਹਨੂੰ, ਤੁਹਾਨੂੰ ਦੇ ਦਿੱਤਾ ਵੀ ਤੂੰ ਹਰਜੀਤ ਲਈ ਖੇਡ।
ਹਾਂਜੀ, ਉੱਦਾਂ ਦੇ ਦਿੱਤਾ। ਹਾਂਜੀ। ਹਾਂਜੀ, ਮੈਨੂੰ ਵੀ ਬਹੁਤ ਇੱਕ ਸੀ ਵੀ ਮੈਂ ਹਰਜੀਤ, ਮੈਨੂੰ ਚਾਅ ਵੀ ਮੈਨੂੰ ਹਰਜੀਤ ਨਾਲ ਖੇਡਣਾ ਜੀ।
ਵੀ ਚਾਅ ਵੀ ਹੋਇਆ, ਹਾਂ ਵੀ ਹਰਜੀਤ ਨਾਲ ਖੇਡਣਾ। ਕਿਆ ਬਾਤ ਹੈ।
ਮੈਂ ਹਰਜੀਤ ਦੇ ਵੱਲ ਜਾ ਕੇ ਗੱਲਾਂ ਸੁਣੀਆਂ ਵਾ, ਹਰਜੀਤ ਜਿਹੜੀ ਗੱਲ ਬੋਲੇ, ਯਾਰ ਆਹ ਕਰਨਾ, ਆਹ ਕਰਨਾ, ਵੀ ਮੈਨੂੰ ਬਹੁਤ ਗੱਲਾਂ ਵਧੀਆ ਲੱਗਦੀਆਂ, ਇੱਕ ਸੁਪਰਸਟਾਰ ਬੰਦਾ ਸੀ।
ਕੋਈ ਸ਼ੱਕ ਨਹੀਂ, ਬਿਲਕੁਲ ਜੀ।
ਤੋ ਚਲੋ ਜੀ, ਸਾਨੂੰ ਵੀ ਅਸੀਂ ਲੱਕੀ ਹਾਂ, ਸਾਨੂੰ ਉਹਨਾਂ ਮੌਕਾ ਮਿਲਿਆ ਖੇਡਣ ਉਦੋਂ।
ਬਿਲਕੁਲ ਜੀ।
ਮੁੜ ਕੇ ਖੇਡੇ ਹਾਂ। ਚਲੋ ਜੀ, ਮੈਂ ਉਦੋਂ ਮੈਂ ਚਾਹੁੰਦਾ ਨਹੀਂ ਸੀ ਵੀ ਅਸੀਂ ਹੁਣ ਤੋਂ ਮੈਚ ਹਾਰੀਏ।
ਹੂੰ।
ਮੈਂ ਹਰਜੀਤ ਭਾਈ ਨੂੰ ਮੈਂ ਕਿਹਾ, ਭਾਈ ਤੁਸੀਂ ਵੱਧ ਪਾਓ ਕਬੱਡੀ ਵੀ ਆਪਾਂ ਮੈਚ ਜਿੱਤਣਾ।
ਹੂੰ। ਬਿਲਕੁਲ।
ਉਹ ਕਹਿੰਦਾ, ਯਾਰ ਉਹ ਵੀਰੇ ਹੁਣੀ ਪਸ਼ੂ, ਉਹ ਅਗਾੜੀ ਜ਼ੋਰ ਬਹੁਤ ਕਰਾਉਂਦੇ ਆ, ਉਸ ਜਿੱਦਾਂ ਉਹਦੀ ਵਰਡਿੰਗ ਹੈ ਨਾ।
ਹਾਂ, ਬਿਲਕੁਲ ਇੱਦਾਂ ਹੀ ਹਾਂ ਕਰਦਾ ਹੁੰਦਾ ਸੀ, ਹਾਂਜੀ।
ਹਾਂ, ਵੀਰਾ ਵਾ, ਜਤਿੰਦਰ ਹੀ ਇਹਨਾਂ ਨੂੰ ਸੀ ਕਾਫੀ ਵਧੀਆ।
ਹਾਂ। ਬਿਲਕੁਲ, ਪੂਰੀ ਟੌਪ ਦੀ ਸਟਾਪ ਲਾਈਨ।
ਹਾਂਜੀ ਹਾਂਜੀ।
ਹੂੰ।
ਕਹਿੰਦਾ ਯਾਰ ਪਸ਼ੂ ਆ, ਕਹਿੰਦਾ ਜ਼ੋਰ ਬਹੁਤ ਕਰਾਉਂਦੇ ਆ।
ਹਾਂ।
ਤੇ ਮੈਂ ਕਿਹਾ ਵੀ ਚਲੋ ਹੁਣ ਪੰਡਤ ਸੀ ਨਾਲ, ਤੇ ਪੰਡਤ ਜੱਫੇ ਖਾਂਦਾ ਸੀ।
ਰਾਈਟ।
ਮੈਂ ਕਿਹਾ ਵੀ ਚਲੋ ਭਾਜੀ ਫੇਰ ਇਹਨੂੰ ਖੜ੍ਹਾ ਕਰ ਲੈਂਦੇ, ਵੀ ਮੈਂ ਵੱਧ ਪਾ ਲੈਣਾ।
ਕਿਆ ਬਾਤ ਹੈ।
ਤੇ ਉਹ ਮੈਂ ਫਿਰ ਕਬੱਡੀਆਂ ਵੱਧ ਪਾ ਕੇ ਤੇ ਅਸੀਂ ਮੈਚ ਜਿੱਤਿਆ ਉਹ।
ਹੂੰ।
ਤਾਂ ਚਲੋ ਵੀ ਵਧੀਆ ਲੱਗਾ। ਫਿਰ ਮੈਂ ਉਹਨਾਂ ਨੇ ਮਾਝੇ ਸੀ ਉਹ ਕਲਾਨੌਰ, ਤੇ ਫਿਰ ਉਹ ਕਹਿੰਦੇ ਵੀ ਅਸੀਂ 5 ਮਿੰਟ ਢੇਰੀ ਵਾਲਾ ਮੈਚ ਵੀ ਕਰਾਉਣਾ।
ਰਾਈਟ। ਅੱਛਾ ਜੀ।
ਤੇ ਮੈਂ ਹਰਜੀਤ ਨੂੰ ਕਿਹਾ, ਮੈਂ ਕਿਹਾ ਭਾਜੀ ਚੱਲ ਇਹ 'ਚ ਤਾਂ ਪਾ ਦੇ।
ਹਾਂ।
ਹਰਜੀਤ ਕਹਿੰਦਾ ਤੂੰ ਤੈਨੂੰ ਕਹਿੰਦੇ ਛੂਹਣਾ ਇਹਨਾਂ ਚੋਂ, ਜਿੱਦਾਂ ਉਹਦੀ ਮਤਲਬ ਵੀ ਬੋਲੀ ਸੀ।
ਹਾਂ, ਬਿਲਕੁਲ ਵਰਡਿੰਗ ਬੋਲਣ ਦੀ, ਹਾਂ।
ਹਾਂਜੀ, ਤੇ ਕੁਛ ਨਹੀਂ ਹੁੰਦਾ, ਤੂੰ ਪਾ ਦੇ ਪੰਜ ਕਬੱਡੀਆਂ।
ਆ।
ਤਾਂ ਮੇਰੇ ਤੋਂ ਹਰਜੀਤ ਨੇ ਉਹ ਵੀ ਪੰਜ ਕਬੱਡੀਆਂ, ਮੈਨੂੰ ਬਹੁਤ ਖੁਸ਼ੀ ਹੋਈ ਵੀ ਮੈਨੂੰ ਹਰਜੀਤ ਵੀ ਇੱਦਾਂ ਕਹਿ ਰਿਹਾ ਵਾ ਵੀ ਕਬੱਡੀਆਂ ਪਾਉਣ ਲਈ।
ਨੇ ਬਿਲਕੁਲ ਜੀ, ਹੱਲਾਸ਼ੇਰੀ ਦੇ ਕੇ ਕਬੱਡੀ ਪਾਉਣ ਲਈ, ਕਿਉਂਕਿ ਉਹਨੂੰ ਯਕੀਨ ਹੈ ਤੁਹਾਡੇ 'ਤੇ, ਉਹਨੂੰ ਯਕੀਨ ਹੈ ਤੁਹਾਡੇ 'ਤੇ, ਇਸੇ ਕਰਕੇ ਉਹ ਤੁਹਾਨੂੰ ਕਹਿ ਰਿਹਾ ਸੀ ਵੀ ਪਾਓ ਕਬੱਡੀਆਂ, ਹੈ ਨਾ।
ਹਾਂਜੀ ਹਾਂਜੀ ਹਾਂਜੀ। ਤੇ ਕਹਿੰਦਾ ਹਾਂਜੀ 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 ਹਾਂਜੀ, ਕਬੱਡੀਆਂ ਪਾ ਦੇ ਕਹਿੰਦਾ।
ਬੜਾ ਆਨੰਦ ਮਿਲਦਾ ਜਦੋਂ ਕੋਈ ਸੁਪਰਸਟਾਰ ਸਾਨੂੰ ਕਹਿੰਦਾ।
ਹਾਂਜੀ, ਬਹੁਤ ਆਨੰਦ, ਹਾਂਜੀ, ਸੁਪਰਸਟਾਰ ਕਹਿੰਦਾ। ਹਾਂਜੀ
ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ।
ਹਾਂਜੀ
ਅਤੇ ਸਾਨੂੰ ਜਿਹੜਾ ਤੁਹਾਡਾ ਸਾਰਾ ਕਬੱਡੀ ਦਾ ਕੈਰੀਅਰ ਇੰਨਾ ਲੰਮਾ ਤੁਸੀਂ ਖੇਡੇ ਆ ਕਬੱਡੀ ਲਈ, ਜਿਹੜੇ ਅੱਜ ਕੱਲ੍ਹ ਦੇ ਪਲੇਅਰ ਖੇਡਦੇ ਆ ਹੁਣ, ਕੁਛ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋਵੋ ਅੱਜ ਕੱਲ੍ਹ ਦੇ ਜਿਹੜੇ ਯੰਗੈਸਟ ਪਲੇਅਰ ਆ, ਤੁਸੀਂ ਦੇਖਦੇ ਰਹਿੰਦੇ ਆ, ਹਰ ਟੂਰਨਾਮੈਂਟ 'ਤੇ ਪਹੁੰਚਦੇ ਆ ਤੁਸੀਂ ਇੱਥੇ ਵੀ ਕੈਨੇਡਾ ਦੇ ਵਿੱਚ, ਕੁਛ ਕਹਿਣਾ ਚਾਹੁੰਦੇ ਅੱਜ ਕੱਲ੍ਹ ਦੇ ਯੰਗੈਸਟ ਪਲੇਅਰ ਆ ਜਿਹੜੇ?
ਹਾਂਜੀ ਹਾਂਜੀ ਹਾਂਜੀ। ਮੈਂ ਯੰਗ ਪਲੇਅਰ ਨੂੰ ਇਹੀ ਕਹਿਣਾ ਚਾਹੁੰਦਾ ਜੀ, ਅੱਜ ਕੱਲ੍ਹ ਸਟੀਰੋਇਡ ਦਾ ਬਹੁਤ ਰਿਵਾਜ ਹੈ ਜੀ।
ਹੂੰ।
ਹਰ ਇੱਕ ਬੱਚਾ ਜਦੋਂ ਸ਼ੁਰੂ ਕਰਦਾ ਕਬੱਡੀ ਨਾ, ਉਹ ਇਹ ਨਹੀਂ ਕਹਿੰਦਾ ਵੀ ਮੈਂ ਪ੍ਰੈਕਟਿਸ ਕਰਾਂ।
ਬਿਲਕੁਲ।
ਉਹ ਪਹਿਲਾਂ ਕਹਿੰਦਾ ਯਾਰ ਮੈਨੂੰ ਦੱਸੋ ਵੀ ਮੈਂ ਲਾਵਾਂ ਕੀ, ਖਾਵਾਂ ਕੀ, ਲਾਵਾਂ ਕੀ।
ਕੀ ਲਾਵਾਂ, ਬਿਲਕੁਲ।
ਮੈਂ ਤਾਂ ਇਹ ਹਰ ਇੱਕ ਪਲੇਅਰ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਪਹਿਲਾਂ ਤਾਂ ਥੋੜ੍ਹੀ ਬਾਈ ਤਾਂ ਘਰ ਦੀ ਖੁਰਾਕ ਨਾਲ ਕਬੱਡੀ ਖੇਡੋ ਨਾ, ਫਿਰ ਤੁਹਾਨੂੰ ਪਤਾ ਲੱਗ ਜੇ, ਤੁਹਾਨੂੰ ਗਰਾਊਂਡ ਜਾਣਾ ਆ ਜੇ ਜਾਂ ਤੁਹਾਨੂੰ ਸਾਰੀ ਸਮਝ ਆ ਜੇ।
ਹੂੰ। ਕਬੱਡੀ ਖੇਡੋ 2-4 ਸਾਲ। ਬਿਲਕੁਲ ਜੀ।
ਹੁਣ ਕਿਸੇ ਨਿਆਣੇ ਨੂੰ ਪਤਾ ਨਹੀਂ ਹੁੰਦਾ ਅੱਜ ਕੱਲ੍ਹ ਜਿੱਦਾਂ ਦੀ ਉੱਥੇ ਅਨਪੜ੍ਹਤਾ ਵੀ ਆ, ਹੋਰ ਵੀ ਆ ਨਾ, ਤਾਂ ਉਹ ਭਾਜੀ ਸਮਾਨ ਲਾਉਣ ਲੱਗ ਪੈਂਦੇ ਆ ਬਿਨਾਂ ਪੁੱਛੋਂ, ਕਿਤੇ ਦੁਕਾਨ ਤੋਂ ਲੈ ਲਓ ਜਾਂ ਕਿਤੇ ਮਾੜੇ ਡੀਲਰ ਬੈਠੇ ਆ ਜੀ।
ਬਿਲਕੁਲ। ਬਿਲਕੁਲ ਸਹੀ ਗੱਲ ਹੈ। ਹੂੰ। ਬਿਲਕੁਲ ਸਹੀ ਗੱਲ ਹੈ। ਐਗਜ਼ੈਕਟਲੀ।
ਪਰ ਉੱਥੇ ਜੇ ਪ੍ਰੋਪਰ ਤੁਸੀਂ ਕੋਰਸ ਕਰਨਾ ਕਿ ਵਧੀਆ ਬੰਦੇ ਜਿਹਨੂੰ ਨੌਲੇਜ ਆ ਉਹਨੂੰ ਪੁੱਛ ਕੇ ਜੇ ਤੁਸੀਂ ਕਰਦੇ ਆ, ਫਿਰ ਕੋਈ ਨੁਕਸਾਨ ਨਹੀਂ।
ਬਿਲਕੁਲ।
ਹੁਣ ਆਮ ਹੀ ਉੱਥੇ ਭਾਜੀ ਬਹੁਤ ਅੱਜ ਕੱਲ੍ਹ ਦੁਕਾਨਾਂ ਖੁੱਲ੍ਹੀਆਂ ਹੋਈਆਂ, ਉਹਦਾ ਬਹੁਤ ਜ਼ਿਆਦਾ ਨੁਕਸਾਨ ਆ ਜੀ।
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਨੁਕਸਾਨ ਹੈ।
ਹਾਂਜੀ।
ਬਿਲਕੁਲ ਸਹੀ ਗੱਲ ਹੈ ਤੁਹਾਡੀ। ਇੱਥੇ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਪਲੀਜ਼ ਰਿਕੁਐਸਟ ਆ, ਜੇ ਤੁਸੀਂ ਕੁਛ ਵੀ ਇੱਦਾਂ ਦਾ ਕਰਨਾ ਹੋਵੇ, ਸਰਟੀਫਾਈ ਕੋਚ, ਕੋਈ ਸਰਟੀਫਾਈ ਡਾਕਟਰ ਦੇ ਕੋਲ ਜਾ ਕੇ ਉਹਨਾਂ ਦੀ ਸਲਾਹ ਲਓ ਅਤੇ ਤਾਂ ਇਸ ਚੀਜ਼ਾਂ।